ਤੇ ਗੱਲ ਕਰਦੇ ਹਾਂ ਅਗਲੀ ਤੁਹਾਡੇ ਨਾਲ ਥੋੜ੍ਹੀ ਜਿਹੀ ਖਾਣ ਪੀਣ ਦੇ ਸੰਬੰਧ ਦੇ ਵਿੱਚ। ਕੇਕ, ਕੂਕੀਜ਼ ਤੇ ਆਈਸਕ੍ਰੀਮ ਅਲਟਰਾ ਪ੍ਰੋਸੈਸਡ ਭੋਜਨ ਜਿਹੜੇ ਨੇ ਤੁਹਾਡੀ ਸਿਹਤ ਦੇ ਲਈ ਕਿੰਨਾ ਵੱਡਾ ਖਤਰਾ ਨੇ। ਐਂਜੇਲਾ ਹੈਸਲ ਲਿਖਦੇ ਨੇ ਬੀ ਬੀ ਸੀ ਤੋਂ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ Doaba Radio ਦਾ ਮੰਚ ਅਗਲੀ ਗੱਲਬਾਤ ਸਾਂਝੀ ਕਰ ਰਿਹਾ ਖਾਣ ਪੀਣ ਦੇ ਸੰਬੰਧ ਦੇ ਵਿੱਚ, ਜੋ ਤਿਆਰ ਖਾਣੇ ਆ ਰਹੇ ਨੇ। ਜੇਕਰ ਤੁਸੀਂ ਕੇਕ, ਕੂਕੀਜ਼ ਵਰਗੀਆਂ ਚੀਜ਼ਾਂ ਖਾਣਾ ਪਸੰਦ ਕਰਦੇ ਹੋ ਤਾਂ ਸਾਵਧਾਨ ਰਹੋ। ਇਸ ਤਰ੍ਹਾਂ ਦਾ ਖਾਣਾ ਬੇਵਕਤੀ ਮੌਤ ਦਾ ਖਤਰਾ ਵਧਾ ਸਕਦਾ ਹੈ। ਇਹ ਗੱਲ ਦੁਨੀਆ ਦੇ ਅੱਠ ਦੇਸ਼ਾਂ ਦੇ ਵਿੱਚ ਕੀਤੇ ਗਏ ਖੋਜ ਦੀ ਸਮੀਖਿਆ ਤੋਂ ਬਾਅਦ ਸਾਹਮਣੇ ਆਈ ਹੈ। Colombia, Chile, Mexico, Brazil, Australia, Canada, Britain ਤੇ ਅਮਰੀਕਾ ਤੋਂ ਹਾਸਲ ਅਲਟਰਾ ਪ੍ਰੋਸੈਸਡ ਫੂਡ ਕਈ ਗੇੜੇ ਤੋਂ ਲੰਘ ਕੇ ਤਿਆਰ ਭੋਜਨ ਹੁੰਦੇ ਹੈ ਦੇ ਡਾਟਾ ਦੇ ਵਿਸ਼ਲੇਸ਼ਣ ਤੋਂ ਬਾਅਦ ਇਹ ਸਿੱਟਾ ਸਾਹਮਣੇ ਆਉਂਦਾ ਹੈ। ਇਹਨਾਂ ਅੰਕੜਿਆਂ ਦਾ ਵਿਸ਼ਲੇਸ਼ਣ ਬ੍ਰਾਜ਼ੀਲ ਦੇ ਵਿੱਚ ਓਸਵਾਲਡੋ ਕਰੂਜ਼ ਫਾਊਂਡੇਸ਼ਨ ਫਿਊਕ ਰੂਜ਼ ਵਿਖੇ ਕੀਤਾ ਗਿਆ। ਇਹ ਡਾਕਟਰ ਐਡੂਆਰਡੋ ਨਿਲਸਨ ਨੇ ਕੀਤਾ ਹੈ। ਅਧਿਐਨ ਜਿਹੜਾ ਹੈ, ਸਟੱਡੀ ਕੀ ਕਹਿੰਦੀ ਹੈ? ਇਹ ਅਧਿਐਨ ਹਾਲ ਹੀ ਦੇ ਵਿੱਚ American Journal of Preventive Medicine ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਸ ਦੇ ਵਿੱਚ ਮਾਹਰਾਂ ਨੇ ਕਿਹਾ ਕਿ ਸਰਕਾਰਾਂ ਨੂੰ ਅਲਟਰਾ ਪ੍ਰੋਸੈਸਡ ਫੂ ਭੋਜਨ ਜਿਹੜਾ ਫੂਡ ਹੈ ਦੀ ਵਰਤੋਂ ਨੂੰ ਘਟਾਉਣ ਦੇ ਲਈ ਖੁਰਾਕ ਸੰਬੰਧੀ ਸੁਝਾਅ ਤੇ ਸਿਫਾਰਸ਼ਾਂ ਜਾਰੀ ਕਰਨੀਆਂ ਚਾਹੀਦੀਆਂ ਨੇ। ਵਿਸ਼ਵ ਸਿਹਤ ਸੰਗਠਨ ਡਬਲਿਊ ਐਚ ਓ ਦੇ ਅਨੁਸਾਰ ਵੀਹ ਸੌ ਬਾਈ ਦੇ ਅੰਕੜਿਆਂ ਦੇ ਅਨੁਸਾਰ ਬ੍ਰਾਜ਼ੀਲ ਦੇ ਵਿੱਚ ਅੱਧੀ ਬਾਲਗ ਆਬਾਦੀ ਦਾ ਭਾਰ ਵੱਧ ਵੱਧ ਸੀਗਾ। ਦੇਸ਼ ਦੇ ਵਿੱਚ ਚਾਰ ਦੇ ਵਿੱਚੋਂ ਇੱਕ ਵਿਅਕਤੀ ਕਲੀਨੀ ਕਲੀਨੀਕਲੀ ਮੋਟਾਪੇ ਦੇ ਨਾਲ ਪੀੜਤ ਸੀ। ਇਸ ਦਾ ਮਤਲਬ ਹੈ ਕਿ ਲੋਕ ਉਸ ਪੜਾਅ ਦੇ ਉੱਤੇ ਪਹੁੰਚ ਗਏ ਨੇ ਜਿੱਥੇ ਮੋਟਾਪਾ ਇੱਕ ਗੰਭੀਰ ਸਿਹਤ ਸਮੱਸਿਆ ਬਣ ਗਿਆ। ਫਿਊਕਰੂਜ਼ ਬ੍ਰਾਜ਼ੀਲ ਦੇ ਸਿਹਤ ਮੰਤਰਾਲੇ ਨੂੰ ਦੇਸ਼ ਦੀਆਂ ਵੱਧਦੀਆਂ ਸਿਹਤ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਕਰਦਾ ਹੈ। ਅੱਠ ਦੇਸ਼ਾਂ ਦੇ ਵਿੱਚ ਅਲਟਰਾ ਪ੍ਰੋਸੈਸਡ ਭੋਜਨ ਤੇ ਕੀਤੇ ਗਏ ਇੱਕ ਅਧਿਐਨ ਦੇ ਵਿੱਚ ਦੇਖਿਆ ਗਿਆ ਕਿ ਜਿੱਥੇ ਅਲਟਰਾ ਪ੍ਰੋਸੈਸਡ ਭੋਜਨਾਂ ਦੀ ਵਰਤੋਂ ਘੱਟ ਹੈ, ਉੱਥੇ ਸਮੇਂ ਤੋਂ ਪਹਿਲਾਂ ਮੌਤਾਂ ਦੀ ਦਰ ਚਾਰ ਫੀਸਦ ਸੀ। ਪਰ ਬ੍ਰਿਟੇਨ ਅਤੇ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਜਿੱਥੇ ਅਜਿਹਾ ਭੋਜਨ ਖਾਧਾ ਜਾਂਦਾ ਹੈ, ਸਮੇਂ ਤੋਂ ਪਹਿਲਾਂ ਮੌਤ ਦੀ ਦਰ ਚੌਦਾਂ ਫੀਸਦ ਸੀ। ਇਹ ਗਣਨਾਵਾਂ ਇਸ ਆਧਾਰ ਦੇ ਉੱਤੇ ਕੀਤੀਆਂ ਨੇ ਕਿ ਬ੍ਰਿਟੇਨ ਦੇ ਵਿੱਚ ਇੱਕ ਬਾਲਗ ਆਪਣੀ ਊਰਜਾ ਦੀਆਂ ਤਰਵੰਜਾ ਫੀਸਦੀ ਜ਼ਰੂਰਤਾਂ ਨੂੰ ਅਲਟਰਾ ਪ੍ਰੋਸੈਸਡ ਭੋਜਨ ਤੋਂ ਪੂਰਾ ਕਰਦਾ ਹੈ। ਖੋਜਕਾਰਾਂ ਦਾ ਕਹਿਣਾ ਕਿ ਉਹਨਾਂ ਦੇ ਮਾਡਲ ਦੇ ਆਧਾਰ ਦੇ ਉੱਤੇ ਵੀਹ ਸੌ ਅਠਾਰਾਂ ਉੱਨੀ ਦੇ ਦੌਰਾਨ ਬ੍ਰਿਟੇਨ ਦੇ ਵਿੱਚ ਸਤਾਰਾਂ ਹਜ਼ਾਰ ਸੱਤ ਸੌ ਇਕਿਆਸੀ ਮੌਤਾਂ ਨੂੰ ਅਲਟਰਾ ਪ੍ਰੋਸੈਸਡ ਭੋਜਨ ਦੇ ਨਾਲ ਜੋੜਿਆ ਜਾ ਸਕਦਾ ਹੈ।
ਅਲਟਰਾ ਪ੍ਰੋਸੈਸਡ ਭੋਜਨ ਦੇ ਦੋਹਰੇ ਨੁਕਸਾਨ ਨੇ। ਲੰਡਨ ਦੇ ਕਿੰਗਜ਼ ਯੂਨੀਵਰਸਿਟੀ ਪੋਸ਼ਣ ਵਿਭਾਗ ਦੀ ਖੋਜ ਫੈਲੋ ਡਾਕਟਰ ਮੇਗਨ ਰੋਸੀ ਕਹਿੰਦੀ ਹੈ, ਇਹ ਗਿਣਤੀ ਵੱਧਦੀ ਜਾ ਰਹੀ ਹੈ। ਅਲਟਰਾ ਜਿਹੜਾ ਪ੍ਰੋਸੈਸਡ ਭੋਜਨ ਦੇ ਨਾਲ ਜੁੜੀਆਂ ਮੌਤਾਂ ਨੂੰ ਹੁਣ ਤਾਂ ਜੁੜੀਆਂ ਮੌਤਾਂ ਹੁਣ ਮੈਨੂੰ ਬਹੁਤੀਆਂ ਹੈਰਾਨ ਨਹੀਂ ਕਰਦੀਆਂ। ਉਹ ਦੱਸਦੇ ਨੇ ਕਿ ਅਸੀਂ ਲੰਬੇ ਸਮੇਂ ਤੋਂ ਜਾਣਦੇ ਹਾਂ ਕਿ ਕੁਝ ਭੋਜਨਾਂ ਦੇ ਵਿੱਚ ਫਾਈਟੋ ਕੈਮੀਕਲਸ ਤੇ ਫਾਈਬਰ ਹੁੰਦੇ ਨੇ ਜੋ ਸਾਡੇ ਸੈੱਲਾਂ ਨੂੰ ਆਕਸ ਆਕਸੀਕਰਨ ਤੇ ਸੋਜਿਸ਼ ਤੋਂ ਬਚਾਉਂਦੇ ਹੈ। ਇਹ ਭੋਜਨ ਸਾਡੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਮਹੱਤਵਪੂਰਨ ਨੇ। ਇਹ ਵੱਧ ਚੜ੍ਹ ਕੇ ਇਹ ਕੰਮ ਕਰਦੇ ਹੈ। ਆਕਸੀਕਰਨ ਸਰੀਰ ਦੇ ਵਿੱਚ ਇੱਕ ਕੁਦਰਤੀ ਰਸਾਇਣਿਕ ਪ੍ਰਕਿਰਿਆ ਹੈ, ਜਿਸ ਦੇ ਵਿੱਚ ਸਰੀਰ ਦੇ ਅਣੂ ਆਕਸੀਜਨ ਦੇ ਨਾਲ ਪ੍ਰਤੀਕਿਰਿਆ ਕਰਕੇ ਫ੍ਰੀ ਰੈਡੀਕਲ ਬਣਾਉਂਦੇ ਨੇ ਤੇ ਕੁਝ ਫ੍ਰੀ ਰੈਡੀਕਲ ਸਰੀਰ ਨੂੰ ਆਮ ਤੌਰ ਦੇ ਉੱਤੇ ਕੰਮ ਕਰਨ ਦੇ ਵਿੱਚ ਮਦਦ ਕਰਦੇ ਨੇ। ਸੋਜਿਸ਼ ਸਰੀਰ ਦੀ ਇਮਿਊਨ ਸਿਸਟਮ ਨੂੰ ਸੱਟ, ਇਨਫੈਕਸ਼ਨ ਜਾਂ ਹੋਰ ਕਾਰਨਾਂ ਕਰਕੇ ਹੋਣ ਵਾਲੇ ਨੁਕਸਾਨ ਤੋਂ ਬਚਾਉਣ ਦੇ ਲਈ ਸਰਗਰਮ ਜਿਹੜੀ ਕਰਦੀ ਹੈ। ਸਾਡਾ ਸਰੀਰ ਮਤਲਬ ਕਿ ਆਪਣੇ ਆਪ ਹੀ ਐਕਟੀਵੇਟ ਹੋ ਜਾਂਦਾ, ਉਸ ਉਹਨੂੰ ਰਿਕਵਰ ਕਰਨ ਲੱਗ ਜਾਂਦਾ ਹੈ, ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਲੜਦਾ ਆਪੇ ਹੀ। ਡਾਕਟਰ ਰੋਸੀ ਕਹਿੰਦੇ ਨੇ ਕਿ ਅਲਟਰਾ ਪ੍ਰੋਸੈਸਡ ਦੇ ਜਿਹੜੇ ਦੋਹਰੇ ਨੁਕਸਾਨ ਨੇ, ਜੇਕਰ ਤੁਸੀਂ ਇਸ ਤਰ੍ਹਾਂ ਦਾ ਭੋਜਨ ਖਾਂਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਫਲ ਅਤੇ ਸਬਜ਼ੀਆਂ ਵਰਗੀਆਂ ਐਂਟੀਆਕਸੀਡੈਂਟ ਚੀਜ਼ਾਂ ਨਹੀਂ ਲੈ ਰਹੇ ਹੋ। ਦੂਜਾ ਨੁਕਸਾਨ ਇਹ ਹੈ ਕਿ ਅਲਟਰਾ ਪ੍ਰੋਸੈਸਡ ਭੋਜਨ ਪਹਿਲਾਂ ਤੋਂ ਹੀ ਪਚ ਜਾਂਦੇ ਨੇ, ਸਮੇਂ ਤੋਂ ਪਹਿਲਾਂ ਹੀ। ਪ੍ਰੋਸੈਸਿੰਗ ਰਾਹੀਂ ਇਹ ਚੀਜ਼ਾਂ ਤੁਰੰਤ ਖਾਣ ਯੋਗ ਬਣ ਜਾਂਦੀਆਂ, ਪਰ ਇਹਨਾਂ ਨੂੰ ਖਾਣ ਤੋਂ ਬਾਅਦ ਤੁਹਾਨੂੰ ਜਲਦੀ ਹੀ ਦੁਬਾਰਾ ਭੁੱਖ ਲੱਗ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦੇ ਹੈ ਤੇ ਪ੍ਰੋਟੀਨ ਜਾਂ ਉਹਦੇ ਵਿੱਚ ਜਿਹੜਾ ਹੈ ਲੰਮੇ ਸਮੇਂ ਤੱਕ ਜਿਹੜਾ ਅਸਰ ਛੱਡਣ ਵਾਲੀਆਂ ਚੀਜ਼ਾਂ ਘੱਟ ਹੁੰਦੀਆਂ ਤੇ ਤੁਸੀਂ ਇਹਨਾਂ ਨੂੰ ਦੁਬਾਰਾ ਖਾਣਾ ਸ਼ੁਰੂ ਕਰ ਦਿੰਦੇ ਹੋ। ਅਲਟਰਾ ਪ੍ਰੋਸੈਸਡ ਭੋਜਨ ਦੇ ਨਾਲ ਸਿਹਤ ਨੂੰ ਨੁਕਸਾਨ ਦਾ ਜਿਹੜਾ ਦਾਅਵਾ ਕਿੰਨਾ ਸਹੀ ਹੈ ਕਿ ਕਿੰਨਾ ਗਲਤ ਹੈ? ਵਿਗਿਆਨੀਆਂ ਦਾ ਮੰਨਣਾ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਇਕੱਠਾ ਹੋਣ ਵਾਲਾ ਅਲਟਰਾ ਪ੍ਰੋਸੈਸਡ ਭੋਜਨ ਤੁਹਾਡੀ ਸਿਹਤ ਦੇ ਲਈ ਹਾਨੀਕਾਰਕ ਹੈ। ਵਿਗਿਆਨੀਆਂ ਦੇ ਲਈ ਇਹ ਸਾਬਤ ਕਰਨਾ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਬਹੁਤ ਵੱਡਾ ਇਹ ਮਾਫੀਆ ਹੈ ਜਿਹੜਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਜੋ ਕਾਰੋਬਾਰ ਕਰਦੇ ਨੇ ਵੱਡੇ ਪੱਧਰ ਦੇ ਉੱਤੇ। ਕਹਿੰਦੇ ਨੇ ਵਿਗਿਆਨੀਆਂ ਦੇ ਲਈ ਇਹ ਸਾਬਤ ਕਰਨਾ ਇੱਕ ਵੱਡੀ ਚੁਣੌਤੀ ਹੈ ਕਿ ਇਹ ਦਾਅਵਾ ਸੌ ਫੀਸਦੀ ਸਹੀ ਹੈ ਜਾਂ ਨਹੀਂ ਹੈ, ਕਿਉਂਕਿ ਉਹ ਕੰਪਨੀਆਂ ਨਾਲ ਮੱਥਾ ਲਾਉਣਾ ਪੈਣਾ ਹੈ। ਅਜਿਹੇ ਕਈ ਅਧਿਐਨਾਂ ਨੇ ਦੇਖਿਆ ਕਿ ਅਲਟਰਾ ਪ੍ਰੋਸੈਸਡ ਭੋਜਨ ਅਤੇ ਮਾੜੀ ਸਿਹਤ ਵਿਚਕਾਰ ਇੱਕ ਸੰਬੰਧ ਹੈ, ਪਰ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਉਹ ਇੱਕ ਦੂਜੇ ਦਾ ਕਾਰਨ ਬਣਦੇ ਨੇ, ਕਿਉਂਕਿ ਅਜੇ ਤੱਕ ਕੋਈ ਪੱਕਾ ਸਬੂਤ ਨਹੀਂ ਮਿਲਿਆ। ਹਾਲਾਂਕਿ ਖੋਜਕਾਰਾਂ ਨੇ ਅਲਟਰਾ ਪ੍ਰੋਸੈਸਡ ਭੋਜਨਾਂ ਤੇ ਕਈ ਤਰ੍ਹਾਂ ਦੀਆਂ ਸਿਹਤ ਸਥਿਤੀਆਂ ਵਿਚਕਾਰ ਇੱਕ ਇਕਸਾਰ ਸੰਬੰਧ ਪਾਇਆ।
ਪਿਛਲੇ ਸਾਲ ਬ੍ਰਿਟਿਸ਼ ਮੈਡੀਕਲ ਜਰਨਲ ਦੇ ਮੈਡੀਕਲ ਜਰਨਲ ਵਿੱਚ ਲਗਭਗ ਇੱਕ ਕਰੋੜ ਲੋਕਾਂ ਦੇ ਨਾਲ ਜੁੜਿਆ ਇੱਕ ਅਧਿਐਨ ਪ੍ਰਕਾਸ਼ਿਤ ਹੋਇਆ ਸੀ, ਜਿਨ੍ਹਾਂ ਨੇ ਅਲਟਰਾ ਪ੍ਰੋਸੈਸਡ ਭੋਜਨ ਖਾਧਾ ਸੀ। ਇਹਨਾਂ ਲੋਕਾਂ ਨੂੰ ਦਿਲ ਦੀਆਂ ਬਿਮਾਰੀਆਂ, ਮੋਟਾਪਾ, ਟਾਈਪ ਟੂ ਸ਼ੂਗਰ, ਚਿੰਤਾ ਤੇ ਡਿਪਰੈਸ਼ਨ ਦਾ ਖਤਰਾ ਵਧੇਰੇ ਸੀ। ਹਾਲਾਂਕਿ ਇਸ ਅਧਿਐਨ ਦੇ ਬਾਵਜੂਦ ਇਹ ਨਿਰਧਾਰਤ ਕਰਨਾ ਮੁਸ਼ਕਲ ਹੈ ਕਿ ਬਿਮਾਰੀਆਂ ਫੂਡ ਪ੍ਰੋਸੈਸਿੰਗ ਕਾਰਨ ਹੋਈਆਂ ਸਨ ਜਾਂ ਕਿ ਇਹਨਾਂ ਭੋਜਨਾਂ ਨੂੰ ਬਣਾਉਣ ਵਾਲੇ ਭੋਜਨ ਸਮੱਗਰੀ ਦੇ ਵਿੱਚ ਖੰਡ, ਚਰਬੀ ਜਾਂ ਨਮਕ ਦੀ ਮਾਤਰਾ ਜ਼ਿਆਦਾ ਹੋਣ ਦੇ ਕਾਰਨ। ਹਾਲਾਂਕਿ ਕੁਝ ਪੋਸ਼ਣ ਵਿਗਿਆਨੀ ਕਹਿੰਦੇ ਨੇ ਕਿ ਡਾਕਟਰ ਨਿਲਸਨ ਦੀ ਖੋਜ ਦੀਆਂ ਕੁਝ ਜਿਹੜੀਆਂ ਨੇ ਸੀਮਾਵਾਂ ਨੇ। ਕੈਂਬਰਿਜ ਯੂਨੀਵਰਸਿਟੀ ਦੇ ਐਮਰਜੈਂਸੀ ਕੈਂਬਰਿਜ ਯੂਨੀਵਰਸਿਟੀ ਦੇ M R C bio statistics unit ਦੇ ਜਿਹੜੇ ਅੰਕੜਾ ਵਿਗਿਆਨੀ ਨੇ ਸਟੀਫਨ ਬਰਗੇਸ ਨੇ ਕਿਹਾ ਕਿ ਇਹ ਅਧਿਐਨ ਜਿਹੜਾ ਹੈ, ਸਟੱਡੀ ਹੈ, ਇੱਕ ਤਰ੍ਹਾਂ ਦਾ ਸਰਵੇਖਣ ਸੀ ਤੇ ਸਾਬਤ ਨਹੀਂ ਕਰਦਾ ਕਿ ਅਲਟਰਾ ਪ੍ਰੋਸੈਸਡ ਭੋਜਨ ਸਮੇਂ ਤੋਂ ਪਹਿਲਾਂ ਮੌਤਾਂ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਉਹ ਸਿੱਧੇ ਰੂਪ ਦੇ ਵਿੱਚ ਇਹ ਚੀਜ਼ਾਂ ਨੂੰ ਨਹੀਂ ਦੇਖ ਸਕ ਲਿਖ ਸਕਦੇ ਦੋਸਤੋ ਇੱਦਾਂ ਅਖਬਾਰਾਂ ਦੇ ਵਿੱਚ ਜਾਂ ਆਰਟੀਕਲਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਵਾਹ ਵਾਸਤਾ ਪੈਣਾ ਇਹਨਾਂ ਵੱਡੀਆਂ ਕੰਪਨੀਆਂ ਦਾ, ਇਸ਼ਾਰਾ ਹੀ ਬਹੁਤ ਹੁੰਦਾ ਇਹਨਾਂ ਚੀਜ਼ਾਂ ਦਾ। ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਖੋਜ ਇਹ ਸਾਬਤ ਨਹੀਂ ਕਰ ਸਕਦੀ ਕਿ ਅਲਟਰਾ ਪ੍ਰੋਸੈਸਡ ਭੋਜਨ ਨੁਕਸਾਨਦੇਹ ਨੇ, ਪਰ ਉਹ ਅਲਟਰਾ ਪ੍ਰੋਸੈਸਡ ਭੋਜਨ ਦੀ ਖਪਤ ਅਤੇ ਮਾੜੇ ਸਿਹਤ ਨਤੀਜਿਆਂ ਵਿਚਕਾਰ ਸੰਬੰਧ ਦਾ ਸਬੂਤ ਪ੍ਰਦਾਨ ਕਰ ਸਕਦੇ ਹੈ। ਸਟੀਫਨ ਬਰਗੇਸ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਅਲਟਰਾ ਪ੍ਰੋਸੈਸਡ ਭੋਜਨ ਸਿਹਤ ਜੋਖਮਾਂ ਦਾ ਕੋਈ ਕਾਰਨ ਨਾਲ ਕਾਰਨ ਨਾ ਹੋਣ, ਮਾੜੀ ਸਰੀਰਕ ਤੰਦਰੁਸਤੀ ਕਾਰਨ ਬਿਮਾਰੀਆਂ ਹੋ ਸਕਦੀਆਂ ਨੇ ਤੇ ਪ੍ਰੋਸੈਸਡ ਭੋਜਨ ਨੂੰ ਇਸ ਤਰ੍ਹਾਂ ਦਾ ਜਿਹੜਾ ਕਾਰਨ ਮੰਨਿਆ ਜਾਂਦਾ ਹੈ। ਪਰ ਜਦੋਂ ਅਸੀਂ ਵੱਖ-ਵੱਖ ਦੇਸ਼ਾਂ ਤੇ ਸੱਭਿਆਚਾਰਾਂ ਦੇ ਵਿੱਚ ਅਲਟਰਾ ਪ੍ਰੋਸੈਸਡ ਭੋਜਨ ਦੀ ਵੱਧ ਰਹੀ ਵਰਤੋਂ ਦੇ ਉੱਤੇ ਨਜ਼ਰ ਮਾਰਦੇ ਹਾਂ, ਖਪਤ ਜਿਹੜੀ ਹੋ ਰਹੀ ਹੈ, ਤਾਂ ਅਸੀਂ ਦੇਖਦੇ ਹਾਂ ਕਿ ਇਸ ਨੂੰ ਮਾੜੀ ਸਿਹਤ ਦੇ ਕਾਰਨਾਂ ਦੇ ਵਜੋਂ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਕਿਵੇਂ ਪਤਾ ਲੱਗੇ ਕਿ ਤੁਸੀਂ ਅਲਟਰਾ ਪ੍ਰੋਸੈਸਡ ਭੋਜਨ ਖਾ ਰਹੇ ਹੋ? ਪਿਛਲੇ ਪੰਜਾਹ ਸਾਲਾਂ ਦੇ ਦੌਰਾਨ ਅਨਾਜ ਉਤਪਾਦਨ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆਏ ਨੇ। ਕੋਈ ਭੋਜਨ ਅਲਟਰਾ ਪ੍ਰੋਸੈਸਡ ਹੈ ਜਾਂ ਨਹੀਂ, ਇਹ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਇਹ ਪੈਕੇਜਿੰਗ ਤੋਂ ਲੈ ਕੇ ਪੈਕੇਜਿੰਗ ਤੱਕ ਕਿੰਨੀਆਂ ਉਦਯੋਗਿਕ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਿਆ ਹੈ, ਕਿੰਨੀਆਂ ਸਟੇਜਾਂ ਚੋਂ ਲੰਘਿਆ ਹੈ। ਹੁਣ ਆਪਣੇ ਜਿੱਦਾਂ ਘਰ ਦੇ ਵਿੱਚ ਕਣਕ ਲੈ ਲੈਂਦੇ ਹਾਂ ਜਾਂ ਆਪਾਂ ਕਣਕ ਲਾਈ ਹੈ, ਉਹਨੂੰ ਸਾਫ਼ ਕਰ ਲੈਣਾ, ਧੋ ਬਣਾ ਕੇ ਢੋਲ 'ਚ ਪਾ ਲੈਣੀ, ਉਹਦੇ ਵਿੱਚ ਵਾਧੂ ਕੋਈ ਚੀਜ਼ ਨਹੀਂ ਪਾਉਣੀ। ਪਰ ਇਹਨਾਂ ਦੇ ਵਿੱਚ ਉਹਨਾਂ ਨੇ ਛਿਲਕਾ ਲਾਹੁਣਾ, ਸਾਰਾ ਕੁਝ ਕਰਨਾ, ਰੂਲੇ ਲੱਗਣੇ ਨੇ, ਫਿਰ ਉਹਨੂੰ ਜਿਹੜਾ ਉਹਦੇ ਵਿੱਚ ਜਿਹੜਾ ਇਕੱਲਾ ਉਹ ਆਟਾ ਨਹੀਂ, ਹੋਰ ਸਾਰੀਆਂ ਚੀਜ਼ਾਂ ਉਹਦੇ ਵਿੱਚ ਬਥੇਰੀਆਂ ਮਿਕਸ ਕਰਨੀਆਂ, ਫਿਰ ਉਹਦੀ ਪੈਕੇਜਿੰਗ ਹੋਣੀ ਹੈ ਅਤੇ ਫਿਰ ਉਸ ਉਹ ਤੋਂ ਬਾਅਦ ਉਹ ਸਟੋਰ ਦੇ ਵਿੱਚ ਆਉਣਾ ਹੈ। ਉਹਦੀ ਡੇਟ ਜਲਦੀ ਐਕਸਪਾਇਰ ਨਾ ਹੋਵੇ, ਹੋਰ ਸਾਰੀ ਚੀਜ਼ਾਂ ਨਾ ਹੋਣ, ਇਸੇ ਕਰਕੇ ਉਹ ਡੇਟਾਂ ਲਿਖੀਆਂ ਜਾਂਦੀਆਂ ਉਹਦੇ ਉੱਤੇ ਕਿ ਇਹ ਮਤਲਬ ਕਿ ਇੰਨੀ ਚੀ ਡੇਟ ਤੱਕ ਜਿਹੜਾ ਐਕਸਪਾਇਰ ਹੈ। ਆਮ ਤੌਰ ਦੇ ਉੱਤੇ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਤੁਸੀਂ ਉਚਾਰਨ ਵੀ ਨਹੀਂ ਕਰ ਸਕਦੇ। ਐਗਜ਼ਾਮਪਲ ਦੇ ਤੌਰ ਦੇ ਉੱਤੇ ਦੱਸਾਂ, ਜੇ ਤੁਸੀਂ ਕਦੇ ਮਤਲਬ ਕਿ ਬ੍ਰੈਡ, ਦੋ ਤਰ੍ਹਾਂ ਦੀ ਬ੍ਰੈਡ ਦੇਖੋ। ਇੱਕ ਬ੍ਰੈਡ ਸਸਤੀ ਹੋਊਗੀ, ਉਹ ਮਤਲਬ ਕਿ ਇੱਕ ਡਾਲਰ ਦੀ ਆ ਜਾਏਗੀ, ਇੱਕ ਪੌਂਡ ਦੀ ਜਾਂ ਇੱਕ ਯੂਰੋ ਦੀ, ਅਤੇ ਦੂਸਰੀ ਉਹਦੇ ਨਾਲ ਪਈ ਬ੍ਰੈਡ ਹੈ, ਉਹ ਤੁਹਾਨੂੰ ਢਾਈ ਪੌਂਡ ਦੀ ਜਾਂ ਢਾਈ ਯੂਰੋ ਦੀ ਜਾਂ ਢਾਈ ਡਾਲਰ ਦੀ ਮਿਲਣੀ ਹੈ। ਅਤੇ ਉਹਨਾਂ ਦੋਵਾਂ ਪੈਕਟਾਂ ਨੂੰ ਹੱਥ ਦੇ ਵਿੱਚ ਫੜ ਲਿਓ ਅਤੇ ਉਹਦੇ ਵਿੱਚ ਕੀ ਕੀ ਹੈ ਉਹਦਾ ਮਾਪਦੰਡ ਦੇਖਿਓ, ਅਤੇ ਜਿਹੜੀ ਹੈ ਮਤਲਬ ਕਿ ਥੋੜ੍ਹੀ ਜਿਹੀ ਮਹਿੰਗੀ ਹੈ, ਉਹਦੇ ਵਿੱਚ ਉਹ ਮਤਲਬ ਕਿ ਮਿਕਸ ਕੀਤੀਆਂ ਹੋਈਆਂ ਚੀਜ਼ਾਂ ਘੱਟ ਹੋਣਗੀਆਂ। ਉਹਦੇ ਵਿੱਚ ਮੈਦਾ, ਐਸਿਡ, ਲੂਣ ਜਾਂ ਓਇਲ ਜਾਂ ਵੱਧ ਤੋਂ ਵੱਧ ਮਤਲਬ ਕਿ ਜਿੰਨਾ ਬਣਨੀ ਹੈ ਉਹ ਆਟਾ ਹੋਏਗਾ, ਪੰਜ ਸੱਤ ਚੀਜ਼ਾਂ ਹੋਣਗੀਆਂ। ਪਰ ਜਿਹੜੀ ਸਸਤੀ ਹੈ, ਇੱਕ ਪੌਂਡ ਦੀ ਹੈ, ਇੱਕ ਡਾਲਰ ਦੀ, ਇੱਕ ਯੂਰੋ ਦੀ ਹੈ, ਤਾਂ ਉਹਦੇ ਵਿੱਚ ਤੁਹਾਨੂੰ ਮਤਲਬ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਲੰਬੀ ਲਿਸਟ ਹੋਏਗੀ, ਇਹਦੇ ਵਿੱਚ ਆਹ ਵੀ ਹੈ, ਆਹ ਵੀ, ਆਹ ਵੀ, ਖੇਹ ਸੁਆਹ ਪਾਇਆ ਹੋਵੇਗਾ, ਉਹ ਸਸਤੀ ਹੈ। ਅਤੇ ਉਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਹਰ ਚੀਜ਼ ਦੇ ਉੱਤੇ ਹੈ। ਕਦੇ ਕੰਪੇਅਰ ਕਰਕੇ ਦੇਖਿਓ ਸਟੋਰ ਦੇ ਉੱਤੇ ਗਏ ਤਾਂ, ਅਤੇ ਪਤਾ ਲੱਗੇਗਾ ਤੁਹਾਨੂੰ ਕੀ ਫਰਕ ਹੈ ਅਤੇ ਕਿੱਥੋਂ ਇਹ ਸਾਰੀਆਂ ਚੀਜ਼ਾਂ ਪਤਾ ਲੱਗਦੀਆਂ। ਆਮ ਤੌਰ ਦੇ ਉੱਤੇ ਅਲਟਰਾ ਪ੍ਰੋਸੈਸਡ ਭੋਜਨ ਚਰਬੀ, ਖੰਡ ਅਤੇ ਨਮਕ ਦੇ ਨਾਲ ਭਰੇ ਹੁੰਦੇ ਹੈ। ਤੁਸੀਂ ਇਹਨਾਂ ਨੂੰ ਫਾਸਟ ਫੂਡ ਕਹਿ ਸਕਦੇ ਹੋ। ਫਲ ਅਤੇ ਸਬਜ਼ੀਆਂ ਪ੍ਰੋਸੈਸ ਨਹੀਂ ਕੀਤੀਆਂ ਹੁੰਦੀਆਂ, ਜਦਕਿ ਪ੍ਰੋਸੈਸਡ ਭੋਜਨ ਲੰਬੇ ਸਮੇਂ ਤੱਕ ਚੱਲਣ ਅਤੇ ਸਵਾਦ ਨੂੰ ਬਿਹਤਰ ਬਣਾਉਣ ਦੇ ਲਈ ਹੁੰਦੇ ਨੇ। ਇਸ ਦੇ ਲਈ ਇਸ ਦੇ ਵਿੱਚ ਨਮਕ, ਤੇਲ, ਖੰਡ ਮਿਲਾਈ ਜਾਂਦੀ ਹੈ ਅਤੇ ਫਿਰ ਜਿਹੜੀ ਹੈ ਇਹਦੀ ਫਰਮੈਂਟੇਸ਼ਨ ਜਿਹੜੀ ਕੀਤੀ ਜਾਂਦੀ ਹੈ। Ice cream, processed meat, crisps, ਵੱਡੇ ਪੱਧਰ ਦੇ ਉੱਤੇ ਤਿਆਰ ਕੀਤੀ ਜਾਣ ਵਾਲੀ ਬ੍ਰੈਡ, ਕੁਝ ਨਾਸ਼ਤੇ ਦੇ ਅਨਾਜ, ਬਿਸਕੁਟ ਅਤੇ ਫਿਜ਼ ਉਤਪਾਦਕ ਜਿਹੜੇ ਨੇ, ਫਰੀਜ਼ਰ ਦੇ ਜਿਹੜੇ ਨੇ, ਪੀਣ ਵਾਲੇ ਪਦਾਰਥ ਅਤੇ ਅਲਟਰਾ ਪ੍ਰੋਸੈਸਡ ਭੋਜਨਾਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹੈ। ਡਾਕਟਰ ਰੋਸੀ ਕਹਿੰਦੇ ਨੇ ਕਿ ਜੋ ਲੋਕ ਜ਼ਿਆਦਾ ਪ੍ਰੋਸੈਸਡ ਭੋਜਨ ਖਾਂਦੇ ਨੇ, ਉਹ ਸਿਗਰਟ ਨੋਸ਼ੀ ਵਰਗੀਆਂ ਬੁਰੀਆਂ ਆਦਤਾਂ ਦੇ ਜਾਲ ਦੇ ਵਿੱਚ ਵੀ ਫਸ ਜਾਂਦੇ ਹੈ। ਅਤੇ ਆਹ ਤਿੰਨ ਚੀਜ਼ਾਂ ਨੇ ਜਿਹੜੀ ਉਹਨਾਂ ਨੇ ਚੇਤਾਵਨੀ ਦੱਸੀ ਇਹਦੇ ਵਿੱਚ। ਖਾਣ ਵਾਲੀਆਂ ਚੀਜ਼ਾਂ ਜਿਨ੍ਹਾਂ ਦਾ ਤੁਸੀਂ ਉਚਾਰਨ ਨਹੀਂ ਕਰ ਸਕਦੇ। ਇੱਕ ਭੋਜਨ ਪੈਕੇਟ ਦੇ ਵਿੱਚ ਦੱਸੀਆਂ ਗਈਆਂ ਪੰਜ ਤੋਂ ਵੱਧ ਸਮੱਗਰੀਆਂ ਦਾ ਜ਼ਿਕਰ ਹੈ। ਕੋਈ ਅਜਿਹੀ ਚੀਜ਼ ਜਿਸ ਨੂੰ ਤੁਹਾਡੀ ਦਾਦੀ ਜਾਂ ਨਾਨੀ ਭੋਜਨ ਨਹੀਂ ਮੰਨਦੀ ਹੈ, ਉਹ ਸਾਰੀਆਂ ਜਿਹੜੀਆਂ ਨੇ ਪ੍ਰੋਸੈਸਡ ਫੂਡ ਹੀ ਹੈ। ਇਹਨਾਂ ਚੀਜ਼ਾਂ ਤੋਂ ਮਿਲ ਸਕਦੀਆਂ ਨੇ ਸੰਕੇਤ ਜੇ ਤੁਸੀਂ ਪੈਕੇਜ ਦੇਖਦੇ ਹੋ, ਪੈਕਟ ਦੇਖਦੇ ਹੋ। ਭੋਜਨ ਨੂੰ ਗਾੜ੍ਹਾ ਕਰਨ ਵਾਲਾ ਸਟਾਰਚਰ, ਗੋਂਦ ਜਿਵੇਂ ਕਿ ਜੈਂਥਨ ਗਮ, ਗੁਆਰ ਗਮ, ਇਹ ਚੀਜ਼ਾਂ ਦਾ ਜਿਹੜਾ ਸੇਵਨ ਕੀਤਾ ਜਾਂਦਾ ਉਹਨਾਂ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ। ਇਮਲਸੀਫਾਇਰ, ਸੋਇਆ ਪ੍ਰੋਡਕਟ ਜਿਹੜਾ ਜ਼ਿਆਦਾ, ਲੇਸੀਥਿਨ ਅਤੇ ਕਾਰਾਜੀਨੇਨ।
ਸ਼ੂਗਰ ਬਦਲੇ ਵਰਤੀਆਂ ਜਾਣ ਵਾਲੀਆਂ ਜਿਹੜੀਆਂ ਖੰਡ ਦੇ ਤੌਰ ਦੇ ਉੱਤੇ ਚੀਜ਼ਾਂ, ਜਿਵੇਂ ਕਿ ਐਸਪਾਰਟੇਮ ਐਸਪਾਰਟੇਮ ਤੇ ਸਟੀਵੀਆ। ਸਟੀਵੀਆ ਸਾਡੇ ਮੁਲਕਾਂ 'ਚ ਇੱਥੇ ਬੈਨ ਕੀਤੀ ਗਈ ਹੈ, ਪਹਿਲਾਂ ਬਹੁਤ ਆ ਗਈ ਸੀ ਵੱਡੇ ਪੱਧਰ ਦੇ ਉੱਤੇ। ਡਰਿੰਕ ਬਹੁਤ ਸਾਰੇ ਜਿਹੜੇ ਨੇ ਉਹਨਾਂ ਦੇ ਵਿੱਚ ਪਾਈ ਜਾਂਦੀ ਸੀ ਸਟੀਵੀਆ, ਇੱਥੇ ਇਹਨਾਂ ਮੁਲਕਾਂ 'ਚ ਬੈਨ ਹੈ, ਬੈਨ ਕੀਤੀ ਗਈ ਹੈ। ਸਿੰਥੈਟਿਕ ਫੂਡ ਕਲਰ, ਜਿਹੜੇ ਕਲਰ ਨੇ ਇਹਦੇ ਵਿੱਚ ਸਿੰਥੈਟਿਕ ਫੂਡ ਕਲਰ ਉਹ ਪਾਏ ਜਾਂਦੇ ਆ ਚੀਜ਼ ਨੂੰ ਆਕਰਸ਼ਿਤ ਬਣਾਉਣ ਦੇ ਲਈ। ਨਕਲੀ ਸਵਾਦ ਜਾਂ ਚੀਜ਼ਾਂ ਜੋ ਤੁਹਾਨੂੰ ਘਰ ਦੀਆਂ ਰਸੋਈਆਂ ਜਾਂ ਸੁਪਰ ਮਾਰਕੀਟਾਂ ਦੇ ਵਿੱਚ ਨਹੀਂ ਦਿਖਾਈ ਦਿੰਦੀਆਂ ਨੇ, ਇਹ ਸਾਰੀਆਂ ਹੀ ਨੇ ਜੀ ਇਹਨਾਂ ਚੀਜ਼ਾਂ 'ਚ ਆਉਂਦੀਆਂ। ਤੇ ਲਓ ਦੋਸਤੋ, ਇਹ ਸੀ ਖਾਣ ਪੀਣ ਦੇ ਸੰਬੰਧ ਦੇ ਵਿੱਚ ਇੱਕ ਰਿਪੋਰਟ। ਕੇਕ, ਕੂਕੀਜ਼ ਤੇ ਆਈਸਕ੍ਰੀਮ, ਅਲਟਰਾ ਪ੍ਰੋਸੈਸਡ ਭੋਜਨ ਤੁਹਾਡੀ ਸਿਹਤ ਦੇ ਲਈ ਕਿੰਨਾ ਵੱਡਾ ਖਤਰਾ ਨੇ।